ਆਪਣੀ ਰੋਜ਼ੀ ਰੋਟੀ ਕਮਾਉਣ ਅਤੇ ਘਰ ਨੂੰ ਖੁਸ਼ਹਾਲ ਬਣਾਉਣ ਦੇ ਮੰਤਵ ਤਹਿਤ ਚਾਰ ਸਾਲ ਪਹਿਲਾਂ ਇਟਲੀ ਗਏ ਸਤਨਾਮ ਸਿੰਘ ਦੀ ਮੌਤ ਹੋ ਜਾਣ ਕਾਰਨ ਉਨ੍ਹਾਂ ਦੇ ਜੱਦੀ ਪਿੰਡ ਨਵਾਂ ਚੰਦ ਵਿਖੇ ਪਰਿਵਾਰ ਵਿੱਚ ਗਹਿਰਾ ਸਦਮਾ ਪਸਰਿਆ ਹੋਇਆ ਹੈ। ਮ੍ਰਿਤਕ ਸਤਨਾਮ ਸਿੰਘ ਦੇ ਮਾਪਿਆਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਇਟਲੀ ਸਰਕਾਰ ਪਾਸੋਂ ਇਸ ਘਟਨਾ ਦੀ ਜਾਂਚ ਕਰਵਾਉਣ ਉਪਰੰਤ ਉਨ੍ਹਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ, ਤਾਂ ਜੋ ਉਹ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕਰ ਸਕਣ।
ਕਿੱਥੇ ਜਾ ਕੇ ਬਹਿ ਗਿਆ ਮੇਰਾ ਹੀਰਾ, ਤੂੰ ਕਿੱਥੇ ਜਾ ਵੜਿਆ? ਮੈਥੋਂ ਬਗੈਰਾ ਹੀਰਾ ਤੂੰ ਤਾਂ ਮਿੰਟ ਨਹੀਂ ਗੁਜ਼ਾਰਦਾ। ਮੈਂ ਕਿੱਥੋਂ ਲੱਭੂੰਗੀ ਆ ਕੇ ਹੀਰੇ ਨੂੰ ਹੁਣ? ਹੇ ਪਰਮਾਤਮਾ, ਮੈਨੂੰ ਮੇਰਾ ਹੀਰਾ ਦੇ ਦੇ, ਮੇਰਾ ਹੀਰਾ ਦੇ ਦੇ। ਮੈਂ ਬੜੇ ਚਾਵਾਂ ਨਾਲ ਪਾਲ ਕੇ ਬਾਹਰ ਪਰਦੇਸ 'ਚ।
ਕਿਵੇਂ ਸੀ? ਹਾਏ, ਮੈਨੂੰ ਕਿਵੇਂ ਸਬਰ ਆ ਜੂਗਾ?
ਆ ਹੀ ਜਾਣਾ ਉਹਨੇ, ਆ ਹੀ ਜਾਣਾ ਵਾ, ਠੀਕ ਆ ਉਹ ਆ ਜਾਣਾ ਉਹਨੇ, ਆ ਹੀ ਜਾਣਾ, ਬਸ ਆ ਹੀ ਜਾਣਾ ਉਹਨੇ।
ਹੁਣ ਕਿਵੇਂ ਸਬਰ ਆ ਜੂਗਾ? ਹਾਏ, ਮੇਰੇ ਕੋਲੇ ਆ ਜੂਗਾ, ਮੇਰੇ ਕੋਲੇ ਆ ਜੂਗਾ,
ਨਹੀਂ, ਕੁਛ ਨਹੀਂ ਹੋਇਆ ਉਹਨੂੰ, ਕੁਛ ਨਹੀਂ ਹੋਇਆ,
ਆਜੋ ਦੋ ਮਿੰਟ ਗੱਲਾਂ।
ਮੇਰੇ ਮੇਰੇ ਕੋਲੇ ਫੋਨ ਨਹੀਂ ਚੱਕਿਆ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਉਹਨੂੰ।
ਨਵ, ਮੈਨੂੰ ਅੰਮੀ ਕਦੋਂ ਕਹੇਂਗਾ ਆਣ ਕੇ ਤੂੰ? ਨਵ, ਨਵ, ਤੂੰ ਮੈਨੂੰ ਕਿਤੇ ਦੋਨੀ ਜਹਾਨੀ ਨਹੀਂ ਅੰਮੀ ਕਹਿਣਾ ਆ ਕੇ। ਨਵ, ਮੈਨੂੰ ਦੋਨੀ ਜਹਾਨੀ ਨਹੀਂ ਮਿਲਣਾ ਤੂੰ। ਪੁੱਤ, ਮੈਨੂੰ ਤੇਰਾ ਤਾਂ ਰਾਹ ਹੀ ਨਹੀਂ ਮਿਲਣਾ, ਮੈਨੂੰ ਕਿੱਥੇ ਆ ਤੇਰਾ ਰਾਹ ਸੋਹਣਿਆ ਪੁੱਤਾ?
ਚੁੱਪ ਮਾਂ, ਗੱਲ ਸੁਣ।
ਐ ਸੋਹਣਿਆ ਪੁੱਤਾ, ਮੈਨੂੰ ਸਬਰ ਕਿਵੇਂ ਆਵੇ? ਸੋਹਣਿਆ ਪੁੱਤਾ, ਮੇਰਾ ਪੁੱਤ ਤਾਂ ਟਾਹਲੀ ਦਾ ਪੋਰਾ ਸੀਗਾ, ਮੇਰਾ ਪੁੱਤ ਦਾ ਸੱਤ ਫੁੱਟ ਕੱਦ ਸੀ, ਤੇਰੇ ਤੋਂ ਉੱਚਾ। ਉੱਥੇ ਜਾ ਕੇ ਮੰਮੀਏ ਵੇਖ ਮੇਰਾ ਕੱਦ ਮੰਮੀਏ, ਉਹਨੇ ਮੈਨੂੰ ਕਹਿਣਾ ਮੰਮੀਏ ਵੇਖ ਇੱਧਰ ਮੇਰਾ ਮੰਮੀਏ ਕੱਦ ਹੀ ਵਧੀ ਜਾਂਦਾ ਏ। ਸੋਹਣਿਆ ਪੁੱਤਾ, ਤੂੰ ਮੇਰੇ ਨਾਲ ਇੰਨੇ ਚੋਜ ਕਰ ਕਰਕੇ ਤੂੰ ਮੇਰੇ ਨਾਲੋਂ ਰੁੱਸ ਕੇ ਸਬਰ ਨਹੀਂ ਆਉਂਦਾ ਗਾ, ਮੈਨੂੰ ਸਬਰ ਕਿਵੇਂ ਆਊਗਾ? ਮੈਂ ਕੀ ਸੋਹਣਿਆ ਪੁੱਤਾ, ਮੈਂ ਬਹੁਤ ਔਖਾ ਪਾਲਿਆ ਸੀ ਤੈਨੂੰ, ਪਹਿਲਾਂ ਤੈਨੂੰ ਪਾਲਿਆ ਪਸਾ, ਫਿਰ ਤੇਰੇ ਤੈਨੂੰ ਪੜ੍ਹਾਇਆ ਲਿਖਾਇਆ। ਸੋਹਣਿਆ ਪੁੱਤਾ, ਤੈਨੂੰ ਪਰਦੇਸ ਚ ਤੋਰਿਆ ਸੀ, ਮੇਰੀ ਜ਼ਿੰਦਗੀ ਦਾ ਸਹਾਰਾ ਬਣੇਗਾ ਪੁੱਤ ਤੂੰ। ਪੁੱਤ, ਤੂੰ ਜ਼ਿੰਦਗੀ ਦਾ ਸਹਾਰਾ ਦੇ ਲਈ ਮੈਨੂੰ ਦੁੱਖ ਖੜੇ ਕਰ ਗਿਆ। ਸੋਹਣਿਆ ਪੁੱਤਾ, ਸੋਹਣਿਆ ਪੁੱਤਾ।
ਮਾਂ ਚੁੱਪ, ਚੁੱਪ ਤਾਂ ਕਰ, ਮੇਰੀ ਗੱਲ ਸੁਣ, ਉਹਨਾਂ ਦੀ ਗੱਲ ਸੁਣ।
ਮੇਰੇ ਕੋਲੇ ਤਾਂ ਨਹੀਂ ਤੂੰ ਆਉਣਾ ਹੁਣ।
ਦੇਖੋ ਜੀ, ਮੇਰਾ ਨਾਂ ਗੁਰਮੁਖ ਸਿੰਘ ਹੈ, ਚੰਦ ਨਵੇਂ ਦਾ ਮੈਂ ਰਹਿਣ ਵਾਲਾ। ਸੱਤਰ ਸਾਲ ਸੱਤਰ ਸਾਲ ਦੀ ਮੇਰੀ ਉਮਰ ਹੋ ਚੁੱਕੀ ਹੈ, ਸੱਤਰ ਸਾਲ ਦੀ ਮੇਰੀ ਉਮਰ ਹੋ ਚੁੱਕੀ ਆ। ਮੇਰਾ ਬੇਟਾ ਸਤਨਾਮ ਸਿੰਘ ਸੀਗਾ ਜਿਹੜਾ, ਉਹ ਪੰਦਰਾਂ ਸਾਲ ਇੱਧਰ ਮਤਲਬ ਨੌਕਰੀ ਕੀਤੀ, ਬਾਅਦ ਦੇ ਵਿੱਚ ਇਟਲੀ ਚਲਿਆ ਇਟਲੀ ਚਲਿਆ ਗਿਆ। ਇਟਲੀ ਜਾ ਕੇ ਮਤਲਬ ਚਾਰ ਸਾਲ ਹੋ ਗਏ ਸੀਗੇ ਉਹਨੂੰ ਉੱਥੇ ਰਹਿੰਦੇ ਨੂੰ। ਉਸ ਨੇ ਮਤਲਬ ਜਦੋਂ ਉਹਦੀ ਮੌਤ ਹੋਈ, ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ। ਸਾਨੂੰ ਉਹਦਾ ਤੀਜੇ ਦਿਨ ਦੱਸਿਆ ਗਿਆ। ਤਿੰਨ ਦਿਨ ਅਸੀਂ ਫੋਨ ਲਾਉਂਦੇ ਰਹੇ, ਫੋਨ ਨਹੀਂ ਚੱਕਿਆ ਕਿਸੇ ਨੇ ਵੀ, ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਅੱਜ ਤਾਈਂ ਉਹਨੂੰ ਰੋਲੀ ਫਿਰਦੇ ਰਹੇ ਆ। ਸਾਡਾ ਤਾਂ ਵੇਰਵਾ ਨਹੀਂ ਆ ਰਿਹਾ ਸੀਗਾ ਬਈ ਇਹ ਚੰਦ ਨਵਾਂ ਚੰਦ ਨਵੇਂ ਦੇ ਰਹਿਣ ਵਾਲੇ ਆ, ਵੀ ਚੰਦ ਨਵਾਂ ਪਿੰਡ ਆ ਇਹਨਾਂ ਦਾ। ਸਾਨੂੰ ਤਾਂ ਬੁੱਧਵਾਰ ਸ਼ਾਮ ਨੂੰ ਪਤਾ ਲੱਗਾ ਉਹਦੀ ਵੀ ਉਹ ਮਤਲਬ ਕਿਸੇ ਨੇ ਇਨਕੁਆਰੀ ਨਹੀਂ ਦਿੱਤੀ ਕਿਵੇਂ ਉਹਦੀ ਮੌਤ ਹੋਈ ਆ। ਕਿ ਨਾ ਉਹਦੀ ਉਹ ਸਾਨੂੰ ਮਰੇ ਦੀ ਫੋਟੋ ਆਈ, ਨਾ ਉਹਦੀ ਸਾਨੂੰ ਸੱਟ ਵੱਜੇ ਦੀ ਫੋਟੋ ਭੇਜੀ ਕਿਸੇ ਨੇ, ਵੀਡੀਓ ਕੀਤੀ। ਸਾਨੂੰ ਤਾਂ ਮਤਲਬ ਅਸੀਂ ਤਾਂ ਅਨਪੜ੍ਹ ਬੰਦੇ ਸੀਗੇ, ਚਲੋ ਜੇ ਜਾਣਕਾਰੀ ਨਹੀਂ ਸੀ ਅਤੇ ਹੋਰ ਬੰਦਿਆਂ ਨੂੰ ਸਾਡੇ ਫੋਨ ਆਉਂਦਾ ਹੁੰਦਾ ਸੀ, ਮੁੰਡਿਆਂ ਨੂੰ, ਪੜ੍ਹਿਆ ਲਿਖਿਆ ਨੂੰ, ਨਾ ਉਹਨਾਂ ਨੂੰ ਆਇਆ ਅਤੇ ਨਾ ਸਾਨੂੰ ਉਹਨਾਂ ਨੇ ਕਿਸੇ ਰਕਮ ਦਾ ਸਾਨੂੰ ਜਵਾਬ ਦਿੱਤਾ। ਉਹ ਸਮਾਂ ਸਾਨੂੰ ਪੁੱਛਣ ਆਉਂਦੇ ਰਹੇ ਵੀ ਸਾਨੂੰ ਵੀਡੀਓ ਤਾਂ ਆਈ ਨਹੀਂ ਗੀ ਉਸਦੀ ਵੀ ਕਿਵੇਂ ਸੱਟ ਵੱਜੀ, ਕਿੱਥੇ ਸੱਟ ਵੱਜੀ, ਕਿੱਥੇ ਕਿਹੜੇ ਹਸਪਤਾਲ 'ਚ, ਕਿਵੇਂ ਉਹਦੀ ਮੌਤ ਹੋਈ। ਬਸ ਕੋਈ ਪਤਾ ਨਹੀਂ ਸਾਨੂੰ ਲੱਗਾ ਵੀ ਉਹਦੀ ਕਿਸ ਕਾਰਨ ਮੌਤ ਹੋਈ। ਕਈ ਤਾਂ ਦੱਸਦੇ ਆ ਵੀ ਉਸਨੂੰ ਮਤਲਬ ਵੀ ਮਸ਼ੀਨ ਦੇ ਨਾਲ ਜਦੋਂ ਉਹਦੀ ਬਾਂਹ ਕੱਟੀ ਗਈ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਦੋ ਘੰਟੇ ਤਾਈਂ ਕਿਸੇ ਨੂੰ ਨਾ ਬੁਲਾਇਆ। ਫਿਰ ਕੀ ਆਖਰ ਕੇ ਜਿੱਥੇ ਉਹ ਰਹਿੰਦਾ ਹੁੰਦਾ ਸੀਗਾ ਉਹਨੂੰ ਮਸ਼ੀਨ 'ਤੇ ਲੱਦਿਆ, ਮਸ਼ੀਨ 'ਤੇ ਲੱਦ ਕੇ ਅਤੇ ਉਹਦੇ ਦਰਵਾਜ਼ੇ 'ਚ ਸਿੱਟ ਆਈ ਜੇ। ਉੱਥੇ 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 ਇੱਕ ਸਾਈਕਲ ਵਾਲਾ ਜਾ ਰਿਹਾ ਸੀਗਾ, ਉਸਨੇ ਪਤਾ ਲੱਗਾ ਵੀ ਇਹ ਖੂਨ ਚੋਂਦਾ ਜਾਂਦਾ, ਵੀ ਖੂਨ ਚੋਂਦਾ ਜਾਂਦਾ, ਵੀ ਇਹ ਕਾਰਨ ਕੀ ਆ। ਉਸਨੇ ਜਦੋਂ ਸਿੱਟਿਆ, ਉਹਨਾਂ ਬੰਦਿਆਂ ਨੇ ਰੌਲਾ ਪਾਇਆ, ਫਿਰ ਮਤਲਬ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਉਦੋਂ ਬਚਾਇਆ ਗਿਆ ਕਿ ਜਦੋਂ ਉਹ ਖਤਮ ਹੋ ਗਿਆ ਸੀਗਾ। ਸਾਨੂੰ ਤੀਜੇ ਦਿਨ ਮੌਤ ਦਾ ਸਾਨੂੰ ਬੜਾ ਦੁੱਖ ਆ ਵੀ ਸਾਨੂੰ ਮਤਲਬ ਵੀ ਉਹ ਤੁਰੰਤ ਕਿਉਂ ਨਾ ਦੱਸਿਆ ਗਿਆ। ਇਹ ਜੀ ਮਤਲਬ ਚਾਰ ਸਾਲ ਦਾ ਗਿਆ ਸੀਗਾ ਜੀ, ਚਾਰ ਸਾਲ ਉੱਥੇ ਰਹਿੰਦੇ ਨੂੰ ਸੀਗੀ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਉੱਥੇ ਨਿਸ਼ਾਕਸ਼ ਕਰਾਈ ਜਾਵੇ। ਹੈਂ ਅਸੀਂ ਹੁਣ ਬੁੱਢੇ ਬਾਰੇ ਕਿਸੇ ਵੀ ਅਸੀਂ ਸਾਡਾ ਗੁਜ਼ਾਰਾ ਉਹਦੇ ਸਿਰ 'ਤੇ ਚੱਲਦਾ ਸੀ, ਅਸੀਂ ਕੀ ਕਰਕੇ ਖਾਵਾਂਗੇ? ਚਾਹੇ ਸਾਨੂੰ ਉੱਧਰਲੀ ਸਰਕਾਰ ਮਤਲਬ ਵੀ ਆ ਕੇ ਗੋਲੀ ਮਾਰ ਕੇ ਸਾਨੂੰ ਮਾਰ ਦੇਵੇ। ਸਾਡੀ ਉਹਦੀ ਮੰਗ ਇਹ ਹੈ ਵੀ ਜੋ ਸਰਕਾਰ ਸਾਨੂੰ ਸਹਾਇਤਾ ਦੇ ਸਕਦੀ ਉਹ ਦੇਵੇ, ਜੋ ਮਤਲਬ ਉਹਦੀ ਡੈੱਡ ਬੋਡੀ ਆ ਉਹ ਇੰਡੀਆ ਪਹੁੰਚਾਈ ਜਾਵੇ, ਉਹਦੀ ਅਸੀਂ ਉਹ ਉਹਦੀ ਰੂਹ ਵੇਖ ਲਈਏ, ਸਾਡੀ ਆਤਮਾ ਨੂੰ ਸ਼ਾਂਤਮਈ ਆਵੇ ਜੇ। ਹੈਂ ਇਹ ਇਹ ਕੋਈ ਨਹੀਂ ਸੋਚ ਰਿਹਾ ਵੀ ਜਿਸ ਦਾ ਸਹਾਰਾ ਲਾਠੀ ਟੁੱਟ ਗਈ ਆ ਉਹ ਕਿਵੇਂ ਤੁਰੂਗਾ। ਅਸੀਂ ਮਤਲਬ ਗਰੀਬ ਪਰਿਵਾਰ ਹਾਂ, ਗਰੀਬ ਪਰਿਵਾਰ ਹਾਂ ਵੀ ਮਤਲਬ ਗਰੀਬ ਦੀ ਬੰਦੇ ਦੀ ਕੋਈ ਨਹੀਂ ਸੁਣਾਈ ਕਰਦਾ ਗਾ। ਹਾਂ, ਇਹ ਤਾਂ ਮੀਡੀਆ ਰੌਲਾ ਪਾਉਂਦੀ ਆ, ਜਥੇਬੰਦੀਆਂ ਰੌਲਾ ਪਾਉਂਦੀਆਂ, ਫੇਰ ਗਰੀਬ ਦੀ ਸੁਣਾਈ ਹੁੰਦੀ ਆ। ਇਹ ਤਾਂ ਕਿਤੇ ਵੀ ਚਲਿਆ ਜਾ, ਗਰੀਬ ਦੀ ਕਿਤੇ ਵੀ ਸੁਣਾਈ ਹੈ ਨਹੀਂ ਗੀ।
ਪਰ ਮੈਨੂੰ ਕੋਈ ਪਤਾ ਨਹੀਂ ਇਹਦੇ ਨਾਲ ਕੀ ਭਾਣਾ ਵਰਤਿਆ। ਮੈਨੂੰ ਤਾਂ ਚਾਰਾਂ ਦਿਨਾਂ ਤੋਂ ਦੱਸਿਆ ਹੈ, ਪਰ ਮੈਨੂੰ ਸੱਟ ਦੱਸੀ ਉਹਨਾਂ ਨੇ, ਮੈਨੂੰ ਉਹਦਾ ਕੋਈ ਪ੍ਰੂਫ ਨਹੀਂ ਦਿਖਾਉਂਦੇ, ਨਾ ਮੈਨੂੰ ਦਿਖਾਉਂਦੇ ਕਿੱਥੇ ਸੱਟ ਵੱਜੀ ਆ, ਨਾ ਮੈਨੂੰ ਦਿਖਾਉਂਦੇ ਕਿੱਥੇ ਦਾਖਲ ਕੀਤਾ, ਮੈਨੂੰ ਨਹੀਂ ਦਿਖਾਉਂਦੇ ਕਾਹਦੇ 'ਤੇ ਅਸੀਂ ਲੈ ਕੇ ਚੱਲੇ ਹਾਂ। ਪੁੱਤਰ ਮੈਨੂੰ ਕੋਈ ਰੀਜਨ ਨਹੀਂ ਦਿੰਦੇ ਮੇਰੇ ਪੁੱਤ ਦਾ। ਮੈਨੂੰ ਰੋਣ ਵੀ ਆਉਂਦਾ, ਮੈਨੂੰ ਸਬਰ ਨਹੀਂ ਆਉਂਦਾ ਵੀ ਮੇਰਾ ਹੈਗਾ ਪੁੱਤ। ਮੈਨੂੰ ਲੱਗਦਾ ਉੱਥੇ ਮੇਰਾ ਪੁੱਤ ਹੈਗਾ ਹੈ ਮੇਰੇ ਕੋਲ, ਕਾਲਜੇ ਨਾਲ ਮੈਨੂੰ ਲੱਗੂਗਾ ਮੇਰੇ ਮੇਰਾ ਸੋਹਣਾ ਪੁੱਤ ਨਾ ਮੇਰਾ ਬਾਬਾ ਨਾਨਕ ਨਾ ਮੇਰੀ ਹਿੱਕ ਨਾਲ ਲਾਊਗਾ ਮੇਰੇ ਸੋਹਣੇ ਨੂੰ। ਪਰ ਮੈਨੂੰ ਸਬਰ ਨਹੀਂ ਆਉਂਦਾ, ਮੈਨੂੰ ਦਿਖਾਇਆ ਨਹੀਂ ਉਹਨਾਂ ਨੇ ਕੁਛ ਵੀ।
ਮਾਤਾ ਜੀ, ਆਖਰੀ ਵਾਰ ਗ- ਗੱਲ ਕਦੋਂ ਹੋਈ ਸੀ ਬੇਟੇ ਨਾਲ ਤੁਹਾਡੇ?
ਮੇਰੇ ਪੁੱਤ ਨਾਲ ਗੱਲ, ਮੇਰੇ ਬੇਟੇ ਨਾਲ ਐਤਵਾਰ ਦੀ ਗੱਲ ਹੋਈ ਆ, ਐਤਵਾਰ ਦੀ ਗੱਲ ਹੋਈ ਆ। ਸੋਮਵਾਰ ਉਹਨੇ ਕੋਈ ਗੱਲ ਨਹੀਂ ਮੇਰੇ ਨਾਲ ਕੀਤੀ ਗੀ। ਮੇਰੇ ਨਾਲ ਐਤਵਾਰ ਕੋਈ ਗੱਲ ਨਹੀਂ ਕੀਤੀ।
ਸਤ ਨਵੀਂ ਸਤਨਾਮ ਸਤਨਾਮ।
ਸਤਨਾਮ ਸਿੰਘ ਦੀ ਗੱਲ ਮੇਰੇ ਨਾਲ ਹੋਈ ਆ, ਐਤਵਾਰ ਦੀ ਹੋਈ ਵੀ ਆ, ਜਦੋਂ ਗੁਰਦੁਆਰੇ ਜਾਣ ਲੱਗਿਆ ਉਦੋਂ ਗੱਲ ਹੋਈ ਆ ਮੇਰੇ ਨਾਲ।
ਸਾਹਮਣੇ ਦੇਖੋ ਤੁਸੀਂ।
ਮੇਰੇ ਮੇਰੇ ਪੁੱਤ ਨਾਲ ਐਤਵਾਰ ਗੱਲ ਹੋਈ ਆ, ਦੋ ਘੰਟੇ ਕੰਮ 'ਤੇ ਲਾ ਕੇ ਆਇਆ ਉਹ। ਫਿਰ ਮੈਨੂੰ ਕਹਿੰਦਾ, ਮੰਮੀ ਮੈਂ ਗੁਰਦੁਆਰਾ ਸਾਹਿਬ ਚੱਲਿਆ ਏ। ਫਿਰ ਉਹਦੇ ਨਾਲ ਆ ਕੇ ਹੋਈ ਆ। ਫਿਰ ਉਹਨੇ ਬਾਹਲੀ ਢਿੱਲੀ ਜਿਹੀ ਗੱਲ ਕੀਤੀ, ਮੈਨੂੰ ਕਹਿੰਦਾ, ਮੰਮੀ ਮੈਂ ਥੱਕਿਆ, ਮੈਂ ਚਾਹ ਪੀਣੀ ਆ। ਚੱਲ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਤੂੰ ਪੀ ਲਾ। ਉਹਦੇ ਨਾਲ ਰੋਜ਼ ਮੇਰੀ ਗੱਲ ਹੁੰਦੀ ਸੀ, ਕੋਈ ਉਹਦੇ 'ਤੇ ਟੈਨਸ਼ਨ ਨਹੀਂ ਸੀ, ਕੋਈ ਉਹਦੇ 'ਤੇ ਐਸੀ ਗੱਲ ਨਹੀਂ ਸੀ। ਪਰ ਮੈਨੂੰ ਕੋਈ ਵਾਪਰੇ ਉਹਦੇ ਨਾਲ ਕੀ ਵਾਪਰੀ ਹੈ ਮੈਨੂੰ ਕੋਈ ਪਤਾ ਨਹੀਂ ਪੁੱਤਰ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਉਹਦਾ। ਸਾਨੂੰ ਤਾਂ ਬਸ ਇਹ ਊਂ ਹੀ ਪੱਤਰਕਾਰਾਂ ਤੋਂ ਸੁਣੀਆਂ ਗੱਲਾਂ, ਜਦੋਂ ਖਬਰ ਲੱਗੀ ਸਾਨੂੰ ਤਾਂ ਉਹਦੇ ਤੋਂ ਪਤਾ ਲੱਗਿਆ ਪੁੱਤਰ ਵੀ ਉਹਦੇ ਬਾਹਰੋਂ ਫੋਨ ਆਉਣ ਲੱਗ ਗਏ, ਸਾਨੂੰ ਉਹਦੇ ਤੋਂ ਪਤਾ ਲੱਗਿਆ, ਖਬਰਾਂ ਤੋਂ ਪਤਾ ਲੱਗਿਆ ਸਾਨੂੰ।
ਬਾਹਰੋਂ ਫੋਨ ਆਉਂਦੇ ਸੀ। ਸੱਟ ਕਿੱਥੇ ਲੱਗੀ? ਕਿਉਂਕਿ ਜਿੱਦਾਂ ਖਬਰਾਂ ਦੇ ਵਿੱਚ ਸੁਣਿਆ, ਅਸੀਂ ਵੀ ਸੁਣਿਆ।
ਸਾਨੂੰ ਖਬਰਾਂ 'ਚ ਸਾਨੂੰ ਉਹਦੀ ਬਾਂਹ 'ਤੇ ਆਂਦੇ ਸੱਟ ਲੱਗੀ, ਹੋਰ ਕੁਛ ਨਹੀਂ ਦੱਸਦੇ। ਜਦੋਂ ਉਹਦਾ ਜਿਹੜਾ ਜਿੱਥੇ ਕੰਮ ਕਰਦਾ ਸੀ, ਉਹ ਕਹਿੰਦੇ ਵੀ ਇਹਨੇ ਸੜਕ 'ਤੇ ਪਾ ਦਿੱਤਾ ਮੇਰੇ ਬੇਟੇ ਨੂੰ, ਉਹਦੀ ਬਾਂਹ ਦੂਰ ਸੁੱਟ ਦਿੱਤੀ ਆ। ਸਾਨੂੰ ਪੁੱਤਰ ਮੈਂ ਇੱਥੋਂ ਹੋਰ ਨਹੀਂ ਕੁਛ ਕਿਹਾ ਜਾਣਾ।
ਸਾਡੇ ਨਾਲ ਮੇਰਾ ਬੇਟਾ ਹੀ ਕਰਦਾ ਸੀ, ਹੋਰ ਕੋਈ ਗੱਲ ਨਹੀਂ ਸੀ ਕਰਦਾ ਹੁੰਦਾ ਸੀ।
ਸਾਡੇ ਨਾਲ ਜੀ ਕੋਈ ਗੱਲ ਨਹੀਂ ਸੀ ਕਰਦਾ, ਸਾਡਾ ਬੇਟਾ ਹੀ ਕਰਦਾ ਸੀ ਗੱਲ।
ਮੇਰੇ ਬੇਟੇ ਨਾਲ ਹੀ ਹੁੰਦੀ ਹੁੰਦੀ ਸੀ ਗੱਲ। ਇਹ ਕਰਦੇ ਹਾਂ, ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਕੀ ਮੇਰੇ ਬੇਟੇ ਨਾਲ ਹੋਇਆ ਹੈ, ਕਿਹੜੀ ਜਗ੍ਹਾ 'ਤੇ ਉਹਦੇ ਨਾਲ ਹੋਇਆ ਹੈ। ਮੈਂ ਪੁੱਤਰ ਮੈਨੂੰ ਸਬਰ ਤਾਂ ਆਊਗਾ, ਮੈਂ ਉਹ ਜਗ੍ਹਾ ਦੇਖਣੀ ਆ, ਮੈਂ ਆਪਦਾ ਬੇਟਾ ਦੇਖਣਾ ਕਿੱਥੇ ਪਿਆ।
ਸਾਡੀ ਜੀ ਪਿੱਛੇ ਲੱਗਣੀ ਚਾਹੀਦੀ ਹੈ ਦੋ ਜੀਆਂ ਦੀ।
ਮੈਂ ਇਹ ਮੈਨੂੰ ਬੇਟੇ ਦੀ ਆਪਦੇ ਦੀ ਜ਼ਰੂਰਤ ਆ, ਹੋਰ ਮੈਨੂੰ ਕੁਛ ਕੱਖ ਨਹੀਂ ਚਾਹੀਦਾ। ਮੈਨੂੰ ਇਕੱਲਾ ਮੇਰਾ ਬੇਟਾ, ਮੇਰਾ ਹੀਰਾ ਦੇ ਦੇਣ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਅਤੇ ਮੈਨੂੰ ਇੱਕ ਦਿਖਾ ਦੇਣ ਜਿਹੜੇ ਬੰਦੇ ਨੇ ਇਹ ਵਾਕਾ ਕੀਤਾ। ਫਿਰ ਪੁੱਤਰ ਮੈਂ ਉਹਨੂੰ ਜੋ ਮੇਰੇ ਦਿਲ 'ਚ ਆ ਮੈਂ ਉਹਨੂੰ ਕਹਿ ਸਕਦੀ ਹਾਂ ਗੱਲ, ਮੈਂ ਉਹਨੂੰ ਪੁੱਛ ਸਕਦੀ ਹਾਂ, ਜੇ ਤੇਰਾ ਆਪਦਾ ਬੇਟਾ ਹੁੰਦਾ ਤੂੰ ਸੜਕ 'ਤੇ ਪਾਉਂਦਾ? ਮੇਰਾ ਬੇਟਾ ਮੈਂ ਰੋਜੀ ਰੋਟੀ ਕਮਾਉਣ ਭੇਜਿਆ ਸੀ, ਤੈਨੂੰ ਕੀ ਪਤਾ ਸੀ ਮੈਂ ਕਿਵੇਂ ਪਾਲਿਆ ਹੈ, ਕਿਵੇਂ ਪੜ੍ਹਾਇਆ ਹੈ, ਕਿਵੇਂ ਲਿਖਾਇਆ, ਮੈਂ ਦਿਹਾੜੀਆਂ ਕਰ ਕਰਕੇ ਆਪਦੇ ਪੁੱਤਰ ਨੂੰ।
ਕਿੰਨੀ ਕੁ ਉਮਰ ਸੀ ਉਹਦੀ?
ਮੈਨੂੰ ਤਾਂ ਵੀਰੇ ਇਹ ਗੱਲ ਦਾ ਕੋਈ ਨਹੀਂ ਸੀ ਪਤਾ। ਮੈਨੂੰ ਤਾਂ ਫੋਨ ਆ ਰਿਹਾ ਵਾਰ-ਵਾਰ, ਮੰਗਲਵਾਰ ਤੋਂ ਫੋਨ ਆ ਰਿਹਾ ਵੀ ਉਹਦੇ ਸੱਟ ਲੱਗ ਗਈ ਬਾਂਹ 'ਤੇ, ਸੱਟ ਲੱਗ ਗਈ ਬਾਂਹ 'ਤੇ, ਬਸ ਹੁਣ ਗੱਲ ਕਰਾਉਣੀ ਆ, ਘੰਟੇ ਤੱਕ ਗੱਲ ਕਰਾਉਣੀ, ਇਹੀ ਕਿਹਾ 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 ਹੀ ਜਾਂਦਾ ਸੀ ਇਹ ਬਸ। ਮੈਨੂੰ ਨਹੀਂ ਪਤਾ ਕੀ ਭਾਣਾ ਵਾਪਰਿਆ, ਕੀ ਹੋਇਆ ਉਹਦੇ ਨਾਲ। ਬਸ ਪਹਿਲਾਂ ਸਾਡੇ ਨਾਲ ਡੇਲੀ ਗੱਲ ਕਰਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਉਹਦਾ ਫੋਨ ਸਵਿਚ ਆਫ ਆ ਰਿਹਾ ਸੀਗਾ। ਸਭ ਤੋਂ ਲਾਸਟ ਸੰਡੇ ਸੰਡੇ ਤੋਂ ਇਹ ਮੇਰੇ ਨਾਲ ਤਾਂ ਇੱਕ ਦਿਨ ਪਹਿਲਾਂ ਗੱਲ ਹੋਈ, ਸੈਟਰਡੇ ਸੈਟਰਡੇ ਗੱਲ ਹੋਈ ਹੈ ਮੇਰੇ ਨਾਲ ਸੈਟਰਡੇ। ਸਾਨੂੰ ਮੈਨੂੰ ਤਾਂ ਵੀਰ ਜੀ ਇਹ ਗੱਲ ਦਾ ਕੋਈ ਪਤਾ ਹੀ ਨਹੀਂ ਸੀ ਵੀ ਰੱਬ ਮੇਰੇ ਨਾਲ ਐਡਾ ਵੱਡਾ ਧੋਖਾ ਕਰ ਦੂਗਾ।
ਐਤਵਾਰ ਤੋਂ ਪਹਿਲਾਂ ਗੱਲ ਹੋਈ।
ਨਾ ਹੀ ਕਦੇ ਸਾਨੂੰ ਇਹੋ ਜਿਹੀ ਗੱਲ ਹੋਈ ਸੀ। ਬਹੁਤ ਜ਼ਿਆਦਾ ਮੇਰਾ ਪਿਆਰ ਕਰਦਾ ਸੀ, ਬਹੁਤ ਜ਼ਿਆਦਾ। ਕਦੇ ਇਹੋ ਜਿਹੀ ਗੱਲਬਾਤ ਸੋਚੀ ਨਹੀਂ ਸੀਗੀ ਵੀ ਉਹ ਐਡਾ ਐਡਾ ਵੱਡਾ ਸਾ ਧੋਖਾ ਕਰੂਗਾ ਮੇਰੇ ਨਾਲ। ਕਦੀ ਵੀ ਨਹੀਂ ਸੋਚਿਆ ਹੀ ਨਹੀਂ ਸੀਗਾ ਵੀ ਰੱਬ ਐਡਾ ਧੋਖਾ ਕਰ ਦੂ ਸਾਡੇ ਨਾਲ। ਹਮ, ਚਾਰ ਸਾਢੇ ਚਾਰ ਸਾਲ ਹੋ ਗਏ ਗਏ ਨੂੰ। ਤੇ ਇਹੀ ਕਹਿੰਦੇ ਆ ਵੀ ਸਾਨੂੰ ਉਹ ਜਗ੍ਹਾ ਦਿਖਾਈ ਜਾਵੇ ਜਿੱਥੇ ਉਹਦੇ ਸੱਟ ਵੱਜੀ ਆ, ਵੀ ਉਹਦੇ ਮਾਲਕ ਨੇ ਉਹਦੀ ਕੇਅਰ ਨਹੀਂ ਕੀਤੀ ਗੀ, ਇਗਨੋਰ ਕਰਦਾ ਰਿਹਾ ਉਹਨੂੰ। ਬਸ ਸਾਡੇ ਤੇ ਇਹੀ ਮੰਗ ਆ ਵੀ ਅਸੀਂ ਉਹਦੀ ਬੋਡੀ ਦੇਖੀਏ, ਉਹਨੂੰ ਦੇਖੀਏ ਵੀ ਇਹ ਸੱਚ ਆ। ਸਾਨੂੰ ਇਹ ਗੱਲ ਦਾ ਹਜੇ ਤੱਕ ਸੱਚ ਨਹੀਂ ਆ ਰਿਹਾ ਗਾ ਵੀ ਇਹ ਗੱਲ ਸੱਚ ਆ। ਸਾਨੂੰ ਕੋਈ ਵੀ ਵੀਡੀਓ ਨਹੀਂ ਦਿਖਾਈ ਗਈ ਗੀ, ਕੋਈ ਉਹਦੇ ਨਾਲ ਵੀਡੀਓ ਕਾਲ 'ਤੇ ਗੱਲ ਨਹੀਂ ਕਰਾਈ ਗਈ ਗੀ। ਸਾਨੂੰ ਕੋਈ ਇਟਲੀ ਤੋਂ ਫੋਨ ਆ ਰਿਹਾ ਸੀਗਾ ਵੀ ਇਸ ਤਰ੍ਹਾਂ ਕਰਕੇ ਅਸੀਂ ਸਤਨਾਮ ਨੂੰ ਐਡਮਿਟ ਕਰਵਾਇਆ ਹੋਇਆ ਵਾ।
ਕਿਹਨਾਂ ਦਾ ਫੋਨ ਆਇਆ ਸੀ?
ਮੈਨੂੰ ਨਹੀਂ ਵੀਰੇ ਪਤਾ ਫੋਨ ਕਿਤੇ ਕਿਹਦਾ ਆ ਰਿਹਾ ਸੀ, ਕਿਤੇ ਕਿਹਦਾ ਆ ਰਿਹਾ ਸੀ। ਕੋਈ ਸਤਪਾਲ ਸਤਪਾਲ ਆ, ਉਹਦਾ ਜ਼ਿਆਦਾ ਫੋਨ ਆ ਰਿਹਾ ਸੀ। ਕੋਈ ਡਾ ਡਾਕਟਰ ਸਤਪਾਲ ਸਤਪਾਲ ਕਹਿੰਦੇ ਪਏ ਸੀ।
ਉਹਦੇ ਨਾਲ
ਸਾਨੂੰ ਇਹ ਗੱਲ ਦਾ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ। ਮੈਨੂੰ ਤਾਂ ਇਹ ਗੱਲ ਕਹੀ ਗਈ ਆ ਵੀ ਬਾਂਹ 'ਤੇ ਸੱਟ ਲੱਗੀ ਹੋਈ ਜ਼ਿਆਦਾ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਿੱਥੇ ਉਹਦੇ ਸੱਟ ਲੱਗੀ ਸੀ, ਜਿੱਥੇ ਉਹ ਪਿਆ ਰਿਹਾ, ਸਾਨੂੰ ਉਹ ਜਗ੍ਹਾ ਦਿਖਾਈ ਜਾਵੇ। ਜਿਹੜਾ ਉਹ ਚੱਕ ਕੇ ਨਹੀਂ ਲੈ ਕੇ ਗਿਆ ਗਾ, ਸਾਨੂੰ ਉਹਨੂੰ ਮਿਲਾਇਆ ਜਾਵੇ। ਅਸੀਂ ਉਹਨੂੰ ਪੁੱਛ ਗਏ ਵੀ ਜੇ ਤੇਰੇ ਭੈਣ ਭਰਾ ਨਾਲ ਆਹ ਹਾਲ ਹੁੰਦਾ ਤੇ ਤੂੰ ਐਂ ਕਰਦਾ।